ਪੱਗ ਬੰਨਣੀ ਸੀ ਅੱਜ, ਸਾਨੂੰ ਪਤਾ ਤੁਹਾਡੇ ਸਾਡੇ ਭੋਗ ਆ ਰਿਸ਼ਤੇਦਾਰਾਂ ਦੇ ਤੇ ਉਰੇ ਜਾਣਾ ਸੀਗਾ। ਮੇਰੇ ਯਾਰ ਫੋਨ ਨੂੰ ਉਹ ਲੱਗ ਗਿਆ, ਈਮੇਲ ਵਿੱਚ ਉੜ ਗਏ, YouTube channel ਵੀ, Google Pay ਵੀ, ਤੇ ਉਹ ਨਾ ਰਿਕਵਰੀ ਈਮੇਲ ਮੰਗਦੇ ਹੁੰਦੇ, ਤੁਹਾਨੂੰ ਪਤਾ ਹੀ ਹੈ ਨਾ, ਆਪਣੇ ਟੂ ਫੈਕਟਰ ਹੁੰਦਾ ਜਿਹੜਾ ਪ੍ਰਾਈਵੇਸੀ ਹੈ ਨਾ, ਉਹਦੇ ਵਿੱਚ ਮੈਂ ਨੰਬਰ ਭਰਿਆ ਸੀ ਪੁਰਾਣੀ ਸਿਮ ਦਾ, ਕਿਉਂਕਿ ਆਹ ਨੰਬਰ ਮੇਰਾ ਚੇਂਜ ਆ ਨਾ, ਮੈਂ ਪੁਰਾਣੀ ਸਿਮ ਦਾ ਨੰਬਰ ਭਰਿਆ ਸੀਗਾ ਤੇ ਉਹ ਸਿਮ ਹੋ ਗਈ ਬੰਦ, ਸਿਮ ਲੱਭਦੀ ਵੀ ਨਹੀਂ ਪਈ ਹੈਗੀ। ਉਹ ਹੈਗੀ ਵੀ ਮੇਰੇ ਸੁਖਦੀਪ ਭਰਾ ਦੇ ਨਾਂ 'ਤੇ ਸੀਗੀ ਤੇ ਉਹ ਹੁਣ ਨਾਂ 'ਤੇ ਵੀ ਨਹੀਂ ਹੋਣੀ ਹੈਗੀ, ਉਹਦਾ ਆਧਾਰ ਕਾਰਡ ਚਾਹੀਦਾ, ਉਹਦੀ ਡੈਥ ਹੋ ਗਈ ਸੀਗੀ ਬਹੁਤ ਟਾਈਮ ਪਹਿਲਾਂ। ਉਦੋਂ ਦੀ ਸਿਮ ਜਦੋਂ ਮੈਂ ਬਾਹਰੋਂ ਆਇਆ ਸੀਗਾ, ਉਹਨੇ ਫਿਰ ਸ਼ੋਪ ਤੋਂ ਯਾਨੀ ਕਿ ਆਪਣੇ ਨਾਂ 'ਤੇ ਮੈਨੂੰ ਲੈ ਦਿੱਤੀ ਸੀ, ਮੇਰੇ ਤੋਂ ਹੈ ਨਹੀਂ ਸੀ ਉਦੋਂ ਕੁਛ ਵੀ ਹੈ ਨਾ ਇੱਥੇ ਦਾ ਉਹ ਆਧਾਰ ਆਧੂਰ ਕਾਰਡ, ਤੇ ਉਹ ਸਿਸਟਮ ਹੋ ਗਿਆ, ਉਹ ਉੱਤੇ ਕੋਡ ਭੇਜਦੇ ਪਏ ਆ, ਸਿਮ ਉਹ ਬੰਦ ਆ ਤੇ ਨਾ ਸਿਮ ਲੱਭਦੀ ਆ, ਤੇ ਉਹਨੇ ਈਮੇਲ ਵੀ ਚੱਕਤੀ ਆ। ਹੁਣ ਅੜਤਾਲੀ ਘੰਟੇ ਦਾ ਟਾਈਮ ਦੇ ਦਿੱਤਾ ਮੈਨੂੰ ਉੱਪਰ, ਕਿਹਾ ਕਿ ਅੜਤਾਲੀ ਘੰਟੇ ਵੇਟ ਕਰੋ। ਦੇਖੋ ਹੁਣ, ਨਹੀਂ ਤਾਂ ਉੜ ਗਿਆ ਉੜ ਗਿਆ, ਫਿਰ ਨਵਾਂ ਬਣਾਉਣਾ ਪੈਣਾ ਚੈਨਲ, ਨਵੀਂ ਮੇਲ ਬਣਾਉਣੀ ਪੈਣੀ, ਸਾਰਾ ਕੁਛ ਗਾਇਬ ਹੋ ਗਿਆ ਉਹਦੇ ਵਿੱਚੋਂ। ਜਾਣੀ ਮੇਲ ਹੀ ਉੜ ਗਈ, ਤੁਹਾਨੂੰ ਪਤਾ ਮੇਲ ਦੇ ਨਾਲ ਈਮੇਲ ਦੇ ਨਾਲ ਕਨੈਕਟ ਹੁੰਦਾ ਸਾਰਾ ਆਪਣਾ Google, YouTube, A A to Z ਸਾਰਾ ਉਹਦੇ ਨਾਲ ਹੁੰਦਾ, ਉਹ ਚੱਕ ਹੋ ਗਈ ਆ। ਤੇ ਹੁਣ ਮੈਂ ਪੱਗ ਬਣਾਉਣ ਲੱਗਾ ਸੀ, ਭਵਨ ਗਿਆ ਆ ਗਵੰਡੀਆਂ ਦਾ ਆਪਣਾ ਭਰਾ, ਉਹ ਗਿਆ ਆ ਨੇਬਰ ਮਾੜਾ ਈਵਨਿੰਗ ਏਟੀ ਫੋਰ, ਉਹ ਕਹਿੰਦਾ ਮੈਂ ਆ ਗਿਆ, ਆ ਕੇ ਬੰਨ੍ਹਦਾ ਨਾ ਹਨਾ। ਤੇ ਹੁਣ ਬਣਾਉਣੇ ਆ ਪੱਗ ਤੇ ਫਿਰ ਚੱਲੀਏ, ਲੋਕਲ ਹੀ ਆ ਇੱਥੋਂ, ਕਿਹੜਾ ਪਿੰਡ ਆ, ਗਰੋਇਆ, ਗਰੋਏ ਜਾਣਾ ਸੀ ਭੋਗ ਤੇ।
ਮਨੀ,
ਆ ਜਾਓ ਆ ਜਾਓ।
ਉਹ ਤੂੰ ਵੀ ਦੇਖੀ ਨਾ ਮੇਰਾ ਗੈਸ, ਮੇਰੀ ਸੱਸ ਪੈਂਦੀ ਨਾ, ਮੇਰਾ ਗੈਸ ਲੀਕ ਤਾਂ ਨਹੀਂ ਕਰਦਾ ਕਿਤੇ ਉਹ।
ਸਿਲੰਡਰ ਦੇਖ ਲੈਣਾ।
ਆਹੋ ਆਏ। ਆ ਜਾ। ਆਏ ਆਏ ਤੈਨੂੰ ਹੱਥ ਬਣਾਉਣੀ ਆਹੋ।
ਹੈਂ, ਧਿਆਨ ਨਾਲ ਜਾ ਕਰ। ਬੀਬੀ ਕਿੱਦਾਂ ਹਾਲ?
ਹਾਂ, ਠੀਕ ਵਾ, ਵਧੀਆ ਆ।
ਹੋਰ ਸਿਹਤਾਂ ਕਿੱਦਾਂ?
ਹਾਂ, ਬਹੁਤ ਵਧੀਆ ਆ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ।
ਹੋਰ ਫਿਰ ਹੁਣ ਕੀ ਕਰਾਂ, ਤੂੰ ਤਾਂ ਆਇਆ ਨਾ, ਤੂੰ ਵੀ ਆ ਜਾਂਦਾ।
ਬੀਬੀ ਦੀ ਬਣਾਉਣੇ ਵੀਡੀਓ ਕਿਸੇ ਦਿਨ ਵਿਹਲੇ ਟਾਈਮ।
ਆ ਬਣਾ ਲਈ।
ਹਾਂ, ਅੱਜ ਮੈਂ ਚੱਲਾਂ ਭੋਗ ਤੇ ਗਰੋਏ, ਮੰਮੀ ਦੀ ਮਾਸੀ ਨੇ ਅਮਰੀਕਾ ਤੋਂ ਆਈ ਆ, ਉਹਨਾਂ ਦੇ ਲੀਕ ਕਰਦੀ ਆ।
ਕਿੱਥੇ? ਆਹੋ। ਦੂਏ ਚੱਲੇ।
ਨਹੀਂ ਉਦੋਂ ਉਹਨੂੰ ਸਮੈਲ ਆਈ ਹੋਣੀ ਕਿਤੇ, ਮਾੜਾ ਮੋਟਾ ਉੱਦਾਂ ਰਹਿ ਗਿਆ ਹੋਣਾ।
ਸਮੈਲ ਨਹੀਂ ਆਈ।
ਹਾਂ
ਉਹ ਕਹਿੰਦੀ ਐ ਇਹ ਚ ਲਾਈਟ ਜਗਦੀ ਆ।
ਲੈ, ਨਹੀਂ ਨਹੀਂ, ਤੇਰੇ ਸਾਹਮਣੇ ਚਲਾਇਆ ਮਾੜੀ ਵੀ, ਉਹਦਾ ਉੱਦਾਂ ਕਈ ਵੇਲੇ ਹੋ ਜਾਂਦੀ ਗੈਸ, ਠੰਡ ਕਰਕੇ ਗੈਸ ਜੰਮ ਜਾਂਦੀ ਆ ਨਾ ਕਈ ਵੇਲੇ, ਉਹਦੇ ਕਰਕੇ ਹੋ ਜਾਂਦਾ।
ਹਾਂ। ਨਹੀਂ ਨਹੀਂ, ਪੈਪ ਵਿੱਚ ਲਾਈਟ ਹੁੰਦੀ ਆ।
ਜੇ ਉਹ ਫਿਰ ਪੈਪ 'ਚ ਆਈ ਜਾਂਦੇ, ਕੋਈ ਚੱਕਰ ਨਹੀਂ, ਉਹਦਾ ਕਿਹੜਾ ਕੋਈ, ਉਹ ਕਿਹੜਾ ਬਾਹਰ ਆ ਰਹੀ ਆ ਗੈਸ।
ਨਹੀਂ, ਗੈਸ ਨਹੀਂ ਬਾਹਰ ਆਈ, ਲਾਈਟ ਬਾਹਰ ਪੈਂਦੀ ਆ।
ਹਾਂ ਨਹੀਂ ਨਹੀਂ, ਉੱਦੇ ਤੈਨੂੰ ਭੁਲੇਖਾ ਲੱਗਾ ਉਹਦੇ ਕਰਕੇ, ਜਦੋਂ ਗੈਸ ਚੱਲਦਾ ਨਾ ਪੈਪ ਦੇ ਉੱਪਰ ਲਾਈਟ ਪੈਂਦੀ ਆ।
ਹਾਂ। ਨਹੀਂ, ਗੈਸ ਨਹੀਂ ਚੱਲਦਾ ਸੀਗਾ, ਬੰਦ ਕੀਤਾ ਹੋਇਆ ਸੀ।
ਹਾਂ
ਤਾਂ ਮੈਨੂੰ ਨਾ ਵਿੱਚ ਆਹ ਚਮਕਾਰਾ ਪੈਂਦਾ ਸੀਗਾ ਸੀ।
ਨਹੀਂ ਨਹੀਂ, ਉੱਦੇ ਲੱਗਾ ਬੀਬੀ ਤੈਨੂੰ, ਹੁਣ ਜਦੋਂ ਪਊਗਾ ਮੈਨੂੰ ਦੱਸੀ। ਆ ਤੇਰੇ ਸਾਹਮਣੇ ਚਲਾ ਕੇ ਦੇਖਿਆ, ਪੈਂਦਾ ਹੁਣ ਜਮਾ ਨਹੀਂ ਪੈਂਦਾ।
ਰਾਤ ਨੂੰ।
ਹਾਂ, ਰਾਤ ਨੂੰ ਮੈਨੂੰ ਚੈੱਕ ਕਰਾ ਲਈ ਇੱਕ ਵਾਰੀ।
ਚੱਲ ਠੀਕ ਆ।
ਆਹ ਬਣਾਤਾ ਆਪਾ ਨੂੰ ਕੌਮੀ ਜਰਨਲਸਯਕਟਰੀ ਬਾਦਲ ਬਾਦਲ ਪਰ ਬਾਦਲ ਸਾਬ ਨੇ ਪੰਜਾਬ ਦਾ। ਟੱਕ ਦੇ ਜਾਣੇ ਤੁਹਾਨੂੰ ਰੇਤੇ ਦੇ ਮੈਂ, ਠੀਕ ਹੈ।
ਜਿਵੇਂ ਤੂੰ ਇਦਾਂ ਕਹਿ ਤਾ ਕਿ ਮੇਰੀ ਵੀ ਕਿਤੇ ਲੱਤ ਅੜਾ ਦਿਓ।
passport 'ਚ ਖਰਾਬੀ ਆ ਗਈ ਉਹਨਾਂ ਦੇ।
ਹਾਂ, ਬਾਹਰ ਲੋਕੀ ਕਹਿੰਦੇ ਕਿਉਂ ਨਹੀਂ ਜਾ ਰਹੇ ਬਾਬੇ, passport 'ਚ ਖਰਾਬੀ ਆ ਗਈ ਹੈ ਮੇਰੇ, ਇਸ ਕਰਕੇ ਮੈਂ ਬਾਹਰ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ। ਸੁਨੇਹੇ ਤਾਂ ਵਾਹਵਾ ਆ ਰਹੇ ਜਾਣ ਨੂੰ, ਪਰ ਥੋੜ੍ਹੀ ਜਿਹੀ passport 'ਚ ਖਰਾਬੀ ਆ ਗਈ ਆ। ਕਾਲਾ ਸੂਟ ਵੀ ਬਹੁਤ ਸੋਹਣਾ ਲੱਗਦਾ ਤੇਰੇ।
ਹਮ।
ਹੂੰ ਪੱਗ ਦੱਸੋ, ਅੱਜ ਹੋਰ ਕਲਰ ਬੰਨੇ ਆ। ਕ੍ਰੈਡਿਟ ਬਾਏ ਪਵਨ ਪੰਗੂੜਾ, ਨਾਲ ਹੈਗੀ ਆ। ਪਹੁੰਚ ਗਏ ਅਸੀਂ। ਇਹ ਹੈਗਾ ਗਰੋਆ, ਗਰੋਆ ਮੀ।
ਹਾਂ ਗਰੋਆ।
ਇੱਥੇ ਕੀ ਤੇਰੀ ਮਾਸੀ ਆ?
ਹਾਂ, ਮਾਸੀ ਮਾਸੀ ਵੀ, ਤਾਏ ਚਾਚੇ ਸਾਰੇ ਉੱਥੇ ਹੀ ਆ ਗਰੋਆ ਹੀ।
ਇੱਕ ਤਾਂ ਉੱਦਾਂ ਕਹਿ ਦਿੰਦੇ ਹੁੰਦੇ ਸੁਭਾਨਪੁਰ ਵਾਲੇ। ਇਹ ਕਿੱਥੇ ਅਮਰੀਕਾ ਚ ਰਹਿੰਦੀ ਆ?
ਹਾਂ, ਮੈਂ
ਓਕੇ।
ਮੈਂ ਇੱਥੇ ਲਾ ਲੈਣੀ ਸੀ ਗੱਡੀ।
ਤੇ ਆ ਚਲੋ ਆਪਾਂ ਨੂੰ ਵੀਹਾਂ ਵੀਹਾਂ ਦੇ ਮਿਲ ਗਏ। ਇੱਕ ਦਾ ਮੱਥਾ ਟੇਕਣਾ ਕਹਿੰਦੇ, ਇੱਕ ਰਾਗੀ ਨੂੰ ਦੇਣੇ ਆ ਬਾਬਾ ਜੀ ਨੂੰ। ਤੇ ਪੱਗ ਦੱਸੋ ਤੁਹਾਡੇ ਭਰਾ ਦੇ ਕਿੱਦਾਂ ਓਕੇ ਰਿਪੋਰਟ ਲੱਗਦੀ ਆਹੋ।
ਅੰਮੇ।
ਇੱਥੇ ਫਸ ਜਾਣੀਆਂ ਗੱਡੀਆਂ, ਆਪਾਂ ਕਿਤੇ ਹੋਰ ਜਗ੍ਹਾ ਤੇ ਲਾਉਂਦੇ ਆ।
ਹਾਂ ਹਾਂ, ਮੈਂ ਤੈਨੂੰ ਉਹ ਫੇਰ ਨਾ ਤੈਨੂੰ ਪਾਸੇ ਲਾ।
ਹਾਂ, ਆਹ ਦੇਖੋ ਇੱਥੇ ਬਾਹਰ ਬਾਹਰ ਖਲਾਇਆ ਨੇ ਅਖੰਡ ਪਾਠ ਸਾਹਿਬ।
ਗੁਰਦੁਆਰਾ ਸਾਹਿਬ।
ਇੱਦਾਂ ਸੋਹਣੀ ਲੱਗਦੀ ਹੈ ਕਿ ਇੱਦਾਂ ਚੜਾਉਣ ਨੂੰ ਟੰਗੀਆਂ ਕਿ ਨਾ ਭਵਨ ਨੇ ਕੀਤੀਆਂ, ਕਹਿੰਦੇ ਇੱਦਾਂ ਸੋਹਣੀਆਂ ਲੱਗਦੀਆਂ।
ਬਾਹਾਂ ਪੂਰੀਆਂ ਬੰਦ ਕਰ ਬਟਨ।
ਹਾਂ,
ਉਹ ਮੰਨੇ।
ਭਵਨ ਕਹਿੰਦੇ ਇੱਦਾਂ ਵਧੀਆ ਲੱਗਦੀਆਂ। ਓ ਵਾਓ, ਬੱਕਰੀ ਦੇਖੋ ਬੱਕਰੀ, ਦੇਖੋ ਕਿੰਨੀ ਕਿਊਟ ਆ ਬੱਕਰੀ। ਇੱਧਰ ਜਾਣਾ, ਚਲੋ ਇੱਧਰ ਚੱਲਦੇ ਆ। ਮੈਂ ਆਇਆ, ਮੈਂ ਕਹਿੰਦਾ ਤੁਰ ਕੇ। ਫਿੰਗਰ ਹੋਰ ਆਹੀ ਆ ਫਿੰਗਰ ਇਹ ਮੈਂ ਦੋ ਕੁ ਹੋਰ ਰੱਖ ਦੇ, ਦੋ ਕੇ ਰੱਖੀ ਜਾਂ ਇਹਨਾਂ ਮੈਨੂੰ ਪਸੰਦ ਆਏ। ਬਾ ਬਹੁਤ ਆ ਮੇਰਾ ਭਰਾ, ਧੰਨਵਾਦ। ਖਟਿਆਈ ਲਿਆ ਦੇ। ਚਲੋ ਗਾਇਸ ਛਕੀਏ। ਗਾਇਸ ਪਕੌੜੇ ਛਕ ਲਏ ਆ ਤੇ ਹੁਣ ਕੀਰਤਨ ਹੋਣ ਲੱਗਾ, ਘੜੀ ਸੌਂਦੇ ਆ, ਅੰਦਰ ਬਹਿਨੇ ਨਮਸਕਾਰ ਕਰਕੇ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ। ਆ ਜਾਓ, ਆਪਾਂ ਚੱਲੇ ਆ ਘਰ ਨੂੰ ਭੋਗ ਤੋਂ ਬਾਅਦ। ਮੰਮੀ ਨੂੰ ਲੈ ਜਾਂਗੇ, ਕਾਲ ਕਰ ਦੇਣੀ ਉਹਨਾਂ ਨੇ। ਤੇ ਮੈਂ ਥੋੜ੍ਹੀ ਜਿਹੀ ਕਰਨੀ ਹੈ ਜਾ ਕੇ ਰੈਸਟ you know. ਇੱਕ ਪੱਗ ਅੱਜ ਕੱਸ ਕੇ ਵੱਜ ਗਈ ਥੋੜ੍ਹੀ ਜਿਹੀ ਹੈ ਨਾ, ਮੇਰਾ ਬਾਹਲਾ ਉਹ ਹੋਇਆ ਕੰਮ, ਸਮਝ ਸਕਦੇ ਤੁਸੀਂ। ਹੌਲੀ ਹੌਲੀ ਗਿੱਝਾ ਪੈ ਜਾਊਗਾ ਨਾ, ਹੌਲੀ ਹੌਲੀ ਗਿੱਜੂਗਾ ਮੈਂ, ਸੋ ਤਾਂ ਕਰਕੇ ਮੈਂ ਦੇਖ ਲਓ ਘਰੋਂ ਜਾ ਕੇ ਨਾ ਵਾਪਸ ਵੀ ਆ ਗਿਆ। ਪੱਗ ਜਾ ਕੇ ਲਾ ਕੇ ਰੱਖ ਲਈ ਸੀਗੀ ਮੈਂ। ਤੇ ਤੁਹਾਡੇ ਨਾਲ ਵੀ ਇਦਾਂ ਹੁੰਦੀਆਂ ਕਿ ਬੁੜੀਆਂ ਕਹਿ ਦਿੰਦੀਆਂ ਜੇ ਕਿਤੇ ਭੋਗ ਤੇ ਜਾਂ ਵਿਆਹ ਤੇ ਜਾਓ, ਘਰੇ ਆ ਕੇ ਨਾ ਰੋਟੀ ਮੰਗੀ, ਉੱਥੇ ਹੀ ਖਾ ਲਈ। ਮੈਂ ਤਾਂ ਘਰੇ ਖਾਧੀ ਜਾ ਕੇ ਸਾਗ ਦੇ ਨਾਲ। ਤੇ ਇਦਾਂ ਮੇਰੇ ਨਾਲ ਵੀ ਹੁੰਦੀ ਆ। ਭੋਗ ਤਾਂ ਪੈ ਹਟਿਆ, ਗੱਡੀਆਂ ਗੁੱਡੀਆਂ ਚੱਲ ਗਈਆਂ, ਮੰਮੀ ਨੂੰ ਪਿਕ ਕਰ ਲਈਏ। ਯਾਰ ਇੱਕ ਈਮੇਲ ਦਾ ਬਹੁਤ ਚੱਕਰ ਪੈ ਗਿਆ, ਨਹੀਂ ਤਾਂ ਮੇਰਾ ਚੈਨਲ ਖਤਮ ਹੋ ਜਾਣਾ। ਅੜਤਾਲੀ ਘੰਟੇ ਕਹੇ ਆ ਉਹਨੇ। ਜਿਹੜੇ ਨੰਬਰ ਤੇ ਮੈਸੇਜ ਆਉਂਦਾ ਆ, ਉਹ ਨੰਬਰ ਵੀ ਕਿਸੇ ਦੇ ਨਾਂ ਤੇ ਸਿਮ ਹੈ, ਡੁਪਲੀਕੇਟ ਵੀ ਨਹੀਂ ਕਢਾ ਸਕਦਾ, ਬੜਾ ਪੰਗਾ ਪਿਆ ਲੱਗਦਾ। ਤੇ ਚਲੋ ਆ ਗਏ ਹੁਣ ਆਪਾਂ, ਮੰਮੀ ਨੂੰ ਹੁਣ ਕਰ ਲਈਏ ਪਿਕ, ਚੱਲੀਏ ਵਾਪਸ ਘਰ ਨੂੰ।
ਤੁਹਾਨੂੰ ਮੈਂ ਕਿਹਾ ਇਹ ਲਿਫਾਫੇ ਨਾ ਲਿਆ ਤੇ ਫੇਰ ਚੱਕੀ ਆਉਣੇ ਆ। ਹੈਂ,
ਉਹ ਫਿਰ ਮਾਸੀ ਆ ਗਈ ਮੈਂ ਕਿਹਾ ਚੱਲ ਪਿੱਛੇ ਦੇ ਦੇਵਾਂਗੇ।
ਲੈ ਉਹ ਅਗਲੇ ਤਾਂ ਕਹਿੰਦੇ ਹੁੰਦੇ ਘਰ ਵਾਲੇ ਐਵੇਂ ਥੋੜ੍ਹੀ ਚੱਕੀ ਜਾਂਦੇ। ਵਾਹ ਯਾਰ ਅੰਮੀ, ਬੇਇੱਜ਼ਤੀ ਕਰਾਤੀ ਮੇਰੀ ਤੇ, ਇੰਨੇ ਲਿਫਾਫੇ ਚੱਕੀ ਲਈ ਆਏ। ਸਾਡੇ ਪਿੰਡ ਬਾਬੇ ਰਾਹ 'ਚ ਆਉਂਦੇ ਮੈਂ ਮੰਮੀ ਨੂੰ ਪਿਕ ਕਰ ਲਿਆ ਯਾਰ, ਇੱਥੇ ਚੋਰੀ ਹੋ ਗਈ ਰਾਤ। ਸਮਾਨ ਤਾਂ ਕੁਛ ਲੈ ਕੇ ਨਹੀਂ ਗਏ, ਘਰੇ ਜਿੰਦੇ ਲੱਗੇ ਹੋਏ ਸੀ ਹਨਾ। ਉਹਨਾਂ ਦੀ ਜਿਹੜੀ ਦਾਰੂ ਦੂਰੂ ਸੀਗੀ ਕਹਿੰਦੇ ਉਹ ਪੀ ਕੇ ਚਲ ਗਏ, ਬਹਿ ਕੇ ਘੜੀ ਭੁਜੀਆ ਭਾਜੀਆ ਖਾ ਕੇ ਉਹਨਾਂ ਦਾ ਸਮਾਨ ਪੀ ਕੇ। ਚੋਰ ਵੀ ਸਿਰੇ ਕਰਾਉਂਦੇ ਨੇ। ਹਾਂਜੀ ਅੰਮੀ, ਕਿਵੇਂ ਰਿਹਾ ਹਲਵਾ? ਆਹ ਲੈ ਕੇ ਆਈ ਆ ਤੇ ਪਕੌੜੇ, ਸਵੇਰ ਨੂੰ ਤਵੇ ਤੇ ਰੱਖ ਕੇ ਹਨਾ ਗਰਮ ਕਰਕੇ ਖਾਊਗੀ ਚਾਹ ਨਾਲ।
ਹਲਵਾ ਸੀ। ਨਹੀਂ, ਇਹ ਪਚਦੇ ਨਹੀਂ ਹੁਣ ਭਰਾਵਾ ਸਾਡੇ ਤੋਂ ਖਾ ਹੁੰਦੇ। ਬਸ ਸਿੰਪਲ ਰੋਟੀ ਖਾਈਦੀ ਆ, ਬਸ ਉਹੀ ਪਚ ਜਵੇ ਬਹੁਤ ਆ। ਪਕੌੜੇ ਪਕੌੜੇ ਨਹੀਂ ਪਚਦੇ ਹੈਗੇ।
ਪੱਗ ਮੈਂ ਦੇ ਲਾ ਕੇ ਆ ਕੇ ਦੁਬਾਰਾ ਬੰਨੀ ਆ, ਐਂ ਲੱਗਦਾ ਕਿ ਇਦਾਂ ਕਿ ਦੁਬਾਰਾ ਬੰਨੀ ਹੋਈ ਹੈ। ਪੱਗ ਵਾਲਾ ਸਿਰਾ ਕਰਾਉਂਦਾ ਭਾਵੇਂ, ਹੋਰ ਗੱਲਾਂ ਹੀ ਗੱਲਾਂ। ਚਲੋ ਗਾਇਸ, ਆ ਕੇ ਕਮੈਂਟ ਕੀਤਾ ਹਰਸੀਰਤ ਕੌਰ।
ਬਣਨੀ ਸੀ।
ਓਕੇ, ਮਿਲਦੇ ਆ ਬਾਅਦ। ਜਿੰਨਾ ਚੱਕਰ ਮੇਲ ਨਹੀਂ ਆਉਂਦਾ, ਮੇਲ ਨਹੀਂ ਖੁੱਲਦੀ ਹੈ ਨਾ, ਉਹਨਾਂ ਚੱਕਰ ਤੁਹਾਡੇ ਨਾਲ ਮੇਰਾ ਰਾਬਤਾ ਨਹੀਂ ਹੋਣਾ ਬਾਬਿਓ। ਮੈਂ ਕਿਹਾ ਉਹਨੂੰ ਕਹਿ ਕੇ ਦੇਖਦੇ ਹਾਂ ਜੇ ਸਿਮ ਮੇਰੇ ਨਾਂ ਤੇ ਹੋ ਜਾਵੇ ਹਨਾ। ਤੇ ਇੱਕ ਕੰਮ ਹੋਰ ਆ ਉਹ ਕਰਾਉਣਾ, ਕੱਪੜੇ ਫੜਨੇ ਸੀ ਤੇ ਆਪਣੇ ਪੱਠਿਆਂ ਦਾ ਨਿਬੜ ਗਿਆ ਆ। ਅੱਜ ਭੋਗ ਤੇ ਕਰਕੇ ਜਿਹੜੇ ਦੋ ਵਜੇ ਪੱਠੇ ਪਾਈ ਦੇ ਉਹੀ ਚਾਰ ਵਜੇ ਪਏ ਆ, ਹੁਣ ਸ਼ਾਮ ਨੂੰ ਹੀ ਪਾਵਾਂਗੇ। ਆ ਜਾਓ, ਬਣੇ ਰਹੋ ਬਲੌਗ ਨਾਲ, ਚੱਲਦੇ ਆ ਸਾਡੇ ਸ਼ਹਿਰ ਈਵਨਿੰਗ ਏਟੀ ਫੋਰ। ਸੜਕ ਹਜੇ ਵੀ ਚੌੜੀ ਕਰੀ ਜਾਂਦੇ ਆ ਬਾਬੇ ਉਹਦੇ। ਸਾਡੇ ਪਿੰਡ ਨੂੰ ਜਿਹੜੀ ਜਾਂਦੀ ਆ ਨਾ ਸੜਕ, ਹਜੇ ਵੀ ਕਰੀ ਜਾਂਦੇ ਆ ਚੌੜੀ। ਆਹ ਦੇ ਆਹ ਦੇਖੋ ਕਿੱਡਾ ਜੁਗਾੜ ਆ, ਹਜੇ ਵੀ ਐ ਵਧੀਆ ਚੌੜੀ ਬਣਾਤੀ ਆ ਸੜਕ। ਆਹ ਲੱਗਿਓ ਜਿੱਦਾਂ ਲੋਕਾਂ ਨੇ ਗਾਂਹ ਨੂੰ ਗਾਂਹ ਖੇਤ ਰਲਾਉਂਦੇ ਰਹਿੰਦੇ ਆ ਨਾ ਵਿੱਚ, ਆਹ ਵਧੀਆ ਕਰਤਾ ਇਹਨਾਂ ਨੇ ਜਿਹੜਾ ਨਾਲ। ਆਹ ਦੇਖੋ ਕਮਾਦ ਕਿੱਧਰ ਨੂੰ ਆਇਆ ਹੈ। ਓਕੇ ਰਿਪੋਰਟ ਹੋ ਗਿਆ ਕੰਮ ਤੇ ਆਪਣੇ ਗੱਲ ਬਣੀ ਨਹੀਂ ਹੈਗੀ। ਉਹ ਕਹਿੰਦਾ ਬਾਈ ਉਹ ਬੰਦਾ ਵੀ ਨਾਲ ਚਾਹੀਦਾ ਆ ਜਿਹਦੇ ਨਾਂ ਤੇ ਤੇਰੀ ਸਿਮ ਸੀਗੀ। ਮੈਂ ਕਿਹਾ ਉਹ ਤਾਂ ਹੈ ਨਹੀਂ ਯਾਰ, ਆਪਣੇ ਭਰਾ ਡੈਥ ਹੋ ਗਈ ਹੈ ਨਾ ਉਹਦੀ। ਮੈਂ ਕਿਹਾ ਜੇ ਉਹਦਾ ਆਧਾਰ ਅਧੂਰ ਕਾਰਡ ਲਿਆ ਮੈਂ ਚੱਲ ਫੈਮਿਲੀ ਤੋਂ ਲੈ ਲੂੰਗਾ। ਕਹਿੰਦਾ ਨਹੀਂ ਬਣਨੀ ਨਹੀਂ ਗੱਲ। ਤੇ ਚਲੋ ਹੁਣ ਅੜਤਾਲੀ ਘੰਟੇ ਦੋ ਦਿਨ ਟਾਈਮ ਹੁੰਦਾ, ਇੱਕ ਦਿਨ ਲੰਘ ਗਿਆ, ਕੱਲ੍ਹ ਦਾ ਦਿਨ ਵੇਟ ਕਰ ਲੈਂਦੇ, ਫਿਰ ਮੁੜ ਕੇ ਹੋ ਜਾਊਗਾ ਹਨਾ। ਖੇਡਦੀ ਆ ਉਹਦੇ ਦੇਖੀ ਆ ਕੀ ਕਰਦੀ ਹੈ, ਉਹਦੇ ਉਹਨੂੰ ਪਤਾ ਨਹੀਂ ਲੱਗਦਾ ਕੀ ਹੁੰਦਾ। ਉਹਦੇ ਹੈਂ ਹੈਂ ਦੇਖੀ ਦੇਖੀ ਇਹ ਆਪਣੀ ਤੇ ਫੜਦੀ ਆ ਉਹਨੂੰ, ਉਹਨੇ ਡਰ ਗਈ, ਡਰ ਗਈ। ਗਾਇਸ, ਹੋ ਗਿਆ ਰੈਡੀ ਤੇ ਚੱਲੀਏ ਸੂਸਾ ਨੂੰ। ਤੁਹਾਨੂੰ ਪਤਾ ਸੰਡੇ ਆਪਾਂ ਜਾਈਦਾ, ਪਰ ਉੱਦਾਂ ਮੈਂ ਟਾਇਰਡ ਆ। ਤੇ ਆਹ ਗੱਡੀ ਅੰਦਰ ਲਵਾਉਣੀ ਆ ਇੱਥੇ ਆਪਣੀ ਛੋਟੀ। ਭਵਨ ਨੂੰ ਕਿਹਾ ਮੈਂ ਕਿ ਲਾ ਦੇ ਤੇ ਆਪਣੀ ਉਹ ਫਿਰ ਬੈਕ ਕਰ ਲੂੰਗਾ ਅੰਦਰੋਂ ਹਨਾ। ਇਹ ਥੱਲੇ ਵਾਲੇ ਉਹ ਬੰਪਰ ਜਿਹੇ ਤੇ ਮਗਰਾੜ ਲਾ ਜਾਂਦੇ ਆ। ਤੇ ਆ ਗਏ ਅਸੀਂ ਗੁਰਦੁਆਰੇ, ਲਾਤੀ ਗੱਡੀ। ਉਹ ਸਿੱਧੇ ਲੈ ਗਏ ਗੱਡੀ, ਸਿੱਧੇ ਲੈ ਗਏ। ਪਹੁੰਚ ਗਏ ਗੁਰੂ ਘਰ। ਵਾਹਿਗੁਰੂ ਸਤਨਾਮ, ਧੰਨ ਧੰਨ ਬਾਬਾ ਜੀ। ਲੋਕੀ ਬੂਟਾਂ 'ਚ ਵਾੜਦੇ ਨੇ, ਸਾਡਾ ਸੋਇਆ ਦੇਖੋ ਚੱਪਲਾਂ 'ਚ ਵਾੜਦੇ ਆ। ਰੱਬ। ਚਲੋ ਦਰਸ਼ਨ ਤੁਸੀਂ ਵੀ ਐਤਵਾਰ ਬਾਬਾ ਜੀ ਦੇ।
ਆਇਓ ਭਾਈ ਵਿਖਿਆ ਦੂਰ ਲੋਭਾਏ। ਨਾਮ ਸੰਭਾਲੈ ਸੁਖ ਵਸਹਿ ਭਾਈ, ਸਦਾ ਸੁਖ ਸਾਂਤ ਸਰੀਰ। ਨਾਨਕ ਨਾਮ ਸੰਭਾਲ ਤੂੰ ਭਾਈ, ਅਪਰੰਪਰ ਗੁਣੀ ਗਹੀਰ। ਨਾਮ ਸੰਭਾਲੈ।
ਲੱਗਣ ਓ ਮਾਈ ਗੋਡ। ਬਾਬੇ ਭਰਾ ਕਹਿੰਦਾ ਸੋਹਣਾ ਲੱਗਦਾ ਪਿਆ ਐਨ ਦਾੜੀ ਰੱਖ ਕੇ। ਚਲੋ ਕੋਈ ਨਹੀਂ, ਪਰਮਾਤਮਾ ਦੇ ਸਾਰਿਆਂ ਦੇ ਮਾਂ ਦੇ ਪੁੱਤ ਸੋਹਣੇ ਹੁੰਦੇ ਕਿਉਂ।
ਹਾਂਜੀ।
ਚਲੋ ਗਾਇਸ, ਬਾ ਮੰਮੀ ਦੀ ਵੇਟ ਕਰਦਾ ਆ। ਉਹ ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ, ਭਰਾ ਆਪਣੇ ਪਿੰਡ ਦਾ ਟੱਕਰ ਗਿਆ, ਇਹਨਾਂ ਗੱਲਾਂ ਬਾਤਾਂ ਮਾਰਨ ਲੱਗ ਪਿਆ। ਇਹਨੂੰ ਫੋਟੋਆਂ ਦਿਖਾ ਕੇ ਹਟਿਆ ਪੱਗ ਵਾਲੀਆਂ, ਮੈਂ ਕਿਹਾ ਹੁਣ ਬੰਨਿਆ ਕਰਨੀ ਆਪਾਂ। ਹੋਰ ਬੜੇ ਦਿਨਾਂ ਬਾਅਦ ਟੱਕਰਿਆ।
ਹੋਰ ਮੈਂ ਪੇਪਰ ਪੈਂਦੇ ਪੇਪਰ ਪੈਂਦੇ ਯੂਨੀਵਰਸਿਟੀ।
ਯੂਨੀਵਰਸਿਟੀ ਦੱਸ ਦੀ ਕੋਈ ਚੱਕਰ ਹੈ ਪਤਾ। ਨਿੱਘ ਆਉਂਦਾ ਵੀ ਐਨ ਉਦਾਂ ਮਜ਼ਾ ਆਉਂਦਾ। ਇਹਨਾਂ ਨਿੱਘੇ ਕਰ ਲਿਆ ਕਰੋ ਪੈਰ ਜਦੋਂ ਥੋੜੇ ਹੁੰਦੇ।